ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਆਓ ਗੁਰਬਾਣੀ ਵੀਚਾਰੀਏ। YouTube ਦੇ ਇਸ ਚੈਨਲ ਦੇ ਜ਼ਰੀਏ ਆਪ ਸੰਗਤਾਂ ਦੇ ਨਾਲ ਗੁਰਬਾਣੀ ਦੀ ਸਾਂਝ ਪਾਈ ਜਾਂਦੀ ਹੈ। ਗੁਰਬਾਣੀ ਦੇ ਵਿੱਚੋਂ ਕੁਝ ਸ਼ਬਦ ਚੁਣ ਕੇ ਜਾਂ ਗੁਰਬਾਣੀ ਦੇ ਕਿਸੇ ਸ਼ਬਦ ਦੀ ਵਿਆਖਿਆ ਕਰਕੇ ਜਾਂ ਫਿਰ ਧੰਨ ਗੁਰੂ ਨਾਨਕ ਸਾਹਿਬ ਦੀ ਬਾਣੀ ਸਿੱਧ ਗੋਸ਼ਟ ਦੀ ਸਾਂਝ ਆਪ ਸੰਗਤਾਂ ਦੇ ਨਾਲ ਇਸ ਚੈਨਲ ਦੇ ਜ਼ਰੀਏ ਪਾਈ ਜਾਂਦੀ ਹੈ। ਇਸ ਕਰਕੇ ਆਪ ਜੀ ਨੂੰ ਬੇਨਤੀ ਹੈ ਕਿ YouTube ਦੇ ਇਸ ਚੈਨਲ ਨੂੰ ਆਓ ਗੁਰਬਾਣੀ ਵੀਚਾਰੀਏ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ, ਕਮੈਂਟ ਵੀ ਕਰੋ ਔਰ ਜਿਹੜਾ ਲਾਈਕ ਵੀ ਕਰੋ। ਆਪ ਜੀ ਦੇ ਸਬਸਕ੍ਰਾਈਬ ਕਰਨ ਦੇ ਨਾਲ ਸਾਨੂੰ ਹੌਸਲਾ ਮਿਲਦਾ ਹੈ। ਜਦੋਂ ਆਪ ਜੀ ਕਮੈਂਟ ਕਰਦੇ ਹੋ ਤਾਂ ਆਪ ਜੀ ਕੋਲੋਂ ਸੇਧ ਮਿਲਦੀ ਹੈ ਔਰ ਜਦੋਂ ਸ਼ੇਅਰ ਕਰਦੇ ਹੋ ਤਾਂ ਕੀਤੀ ਹੋਈ ਗੁਰਬਾਣੀ ਦੀ ਜਿਹੜੀ ਵਿਚਾਰ ਹੈ, ਬਹੁਤ ਸਾਰੀਆਂ ਸੰਗਤਾਂ ਤੱਕ ਪਹੁੰਚਦੀ ਹੈ। ਇਸ ਕਰਕੇ ਵੱਧ ਤੋਂ ਵੱਧ ਸ਼ੇਅਰ ਕਰੋ। ਆਓ ਗੁਰਬਾਣੀ ਵੀਚਾਰੀਏ। ਅੱਜ ਆਪ ਸੰਗਤਾਂ ਦੇ ਨਾਲ ਗੁਰਬਾਣੀ ਦੇ ਵਿੱਚ ਇੱਕ ਸ਼ਬਦ ਹੈ ਈਂਧਨ। ਆਮ ਕਰਕੇ ਅਸੀਂ ਸ਼ਬਦ ਵਰਤਦੇ ਹਾਂ ਈਂਧਨ, ਪਰ ਗੁਰਬਾਣੀ ਦੇ ਵਿੱਚ ਉਹ ਸ਼ਬਦ ਈੜੀ ਬਿਹਾਰੀ ਧੱਦਾ ਣਾਣੇ ਨੂੰ ਔਂਕੜ ਈਂਧਣ ਕਰਕੇ ਵੀ ਲਿਖਿਆ ਮਿਲਦਾ ਹੈ ਤੇ ਨਾਲ ਈੜੀ ਬਿਹਾਰੀ ਧੱਦਾ ਨੰਨਾ ਜਾਂ ਫਿਰ ਈੜੀ ਨੂੰ ਟਿੱਪੀ ਵੀ ਲੱਗੀ ਹੋਈ, ਬਿਹਾਰੀ ਵੀ ਲੱਗੀ ਹੋਈ, ਧੱਦਾ ਨੰਨਾ ਤੇ ਈੜੀ ਬਿਹਾਰੀ ਧੱਦਾ ਨੰਨੇ ਨੂੰ ਸਿਹਾਰੀ, ਇਸ ਤਰ੍ਹਾਂ ਵੀ ਗੁਰਬਾਣੀ ਦੇ ਵਿੱਚ ਇਹ ਸ਼ਬਦ ਲਿਖਿਆ ਹੋਇਆ ਮਿਲਦਾ ਹੈ ਤੇ ਪਾਠ ਹੈ ਈਂਧਨ, ਭਾਵ ਬਾਲਣ, ਲੱਕੜ। ਆਓ ਗੁਰਬਾਣੀ ਦੇ ਵਿੱਚ ਸਭ ਤੋਂ ਪਹਿਲਾਂ ਈੜੀ ਬਿਹਾਰੀ ਧੱਦਾ ਨਾਣੇ ਨੂੰ ਔਂਕੜ ਈਂਧਣ ਇਸ ਸ਼ਬਦ ਨੂੰ ਸਮਝੀਏ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਗੂਜਰੀ ਰਾਗ ਦੀ ਵਾਰ ਦੇ ਵਿੱਚ 521 ਅੰਗ ਦੇ ਉੱਤੇ ਇੱਕ ਪਾਵਨ ਬਚਨ ਹੈ, ਮਹੱਲਾ ਪੰਜਵਾਂ ਕਰਕੇ ਮਿਲਦਾ ਹੈ। ਜਿਮੀ ਬਸੰਦੀ ਪਾਣੀਐ ਈਂਧਣ ਰੱਖੈ ਭਾਹਿ। ਭਾ ਭੱਬੇ ਨੂੰ ਕੰਨਾ, ਹਾਏ ਸਿਹਾਰੀ, ਹਾਏ ਸਿਹਾਰੀ ਦੀ ਆਵਾਜ਼ ਹਲਕੀ ਹੈ, ਇਸ ਕਰਕੇ ਭੱਬੇ ਦਾ ਕੰਨਾ ਲੰਮਾ ਹੋਵੇਗਾ। ਭਾਹਿ ਭਾਵ ਅੱਗ। ਸਤਿਗੁਰੂ ਕਹਿੰਦੇ ਨੇ ਜਿਵੇਂ ਜ਼ਮੀਨ ਦੇ ਥੱਲੇ ਪਾਣੀ ਵਸਦਾ ਹੈ, ਜਿਵੇਂ ਲੱਕੜ ਦੇ ਵਿੱਚ ਅੱਗ ਹੈ, ਇਸੇ ਤਰੀਕੇ ਦੇ ਨਾਲ ਨਾਨਕ ਸੋ ਸਹੁ ਆਹੇ, ਆਹੇ ਤੋਂ ਭਾਵ ਹੈ, ਆਹੇ। ਇਸੇ ਤਰ੍ਹਾਂ ਉਹ ਖਸਮ ਹੈ, ਉਹ ਪਰਮਾਤਮਾ ਹੈ। ਜਾ ਕੈ ਆਢਲ ਹਬ ਕੋ, ਹਬ ਕੋ ਭਾਵ ਹਰ ਕੋਈ, ਜਿਹਦੇ ਸਹਾਰੇ ਹਰ ਕੋਈ ਹੈ। ਇਵੇਂ ਸਾਰੇ ਲੁਕਾਈ ਦੇ ਵਿੱਚ ਉਹ ਪਰਮਾਤਮਾ ਹੈ। ਜਿਵੇਂ ਧਰਤੀ ਥੱਲੇ ਪਾਣੀ ਹੈ ਤੇ ਜਿਵੇਂ ਲੱਕੜ ਦੇ ਵਿੱਚ ਅੱਗ ਹੈ, ਇਸੇ ਤਰੀਕੇ ਦੇ ਨਾਲ ਸਾਡੇ ਵਿੱਚ, ਸਾਰਿਆਂ ਵਿੱਚ ਪਰਮਾਤਮਾ ਮੌਜੂਦ ਹੈ। ਇੱਥੇ ਸ਼ਬਦ ਹੈ ਈਂਧਣ, ਈੜੀ ਬਿਹਾਰੀ ਧੱਦਾ ਨਾਣੇ ਨੌਂਕੜ, ਤੋ ਪਾਠ ਈਂਧਣ, ਅਰਥ ਹੈ ਲੱਕੜ, ਬਾਲਣ। ਇਸੇ ਤਰੀਕੇ ਦੇ ਨਾਲ ਗੁਰਬਾਣੀ ਦੇ ਵਿੱਚ 280 ਅੰਗ ਦੇ ਉੱਤੇ ਜਦੋਂ ਅਸੀਂ ਪਾਵਨ ਬਚਨ ਪੜ੍ਹਾਂਗੇ, ਜਿਉ ਪਾਵਕ ਈਂਧਨ ਨਹੀਂ ਧਰਾਪੈ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਜਿਵੇਂ ਉੱਥੇ ਸੰਤ ਤੇ ਦੋਖੀ ਦੀ ਗੱਲ ਕੀਤੀ ਹੋਈ ਹੈ, ਜਿਹੜਾ ਸੰਤ ਦਾ ਦੋਖੀ ਹੈ ਨਾ, ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਕਹਿੰਦੇ ਇਵੇਂ ਰੱਜਦਾ ਨਹੀਂ ਹੈ। ਕਿਵੇਂ? ਜਿਵੇਂ ਅੱਗ ਦੇ ਵਿੱਚ ਲੱਕੜ ਪਾਈਏ ਨਾ, ਅੱਗ ਨਹੀਂ ਰੱਜਦੀ। ਸਤਿਗੁਰੂ ਕਹਿੰਦੇ ਨੇ, ਜਿਉ ਪਾਵਕ ਈਂਧਨ ਨਹੀਂ ਧਰਾਪੈ। ਜਿਵੇਂ ਅੱਗ ਜਿਹੜੀ ਨਾ, ਲੱਕੜ ਜਿੰਨੀ ਪਾਈਏ ਉਨੀ ਹੋਰ ਮੱਚਦੀ ਹੈ, ਰੱਜਦੀ ਨਹੀਂ ਹੈ। ਮਣਾਂ ਮੂੰਹੀਂ ਲੱਕੜਾਂ ਫੂਕ ਕੇ ਅੱਗ ਜਿਹੜੀ ਸੁਆਹ ਕਰ ਦਿੰਦੀ, ਪਰ ਉਹ ਰੱਜਦੀ ਨਹੀਂ ਹੈ। ਤੇ ਇੱਥੇ ਪਾਠ ਫਿਰ ਈਂਧਨ ਹੈ, ਈੜੀ ਬਿਹਾਰੀ ਧੱਦਾ ਨੰਨੇ ਨੂੰ ਨਾ ਸਿਹਾਰੀ ਲੱਗੀ ਹੋਈ ਹੈ, ਈਂਧਨ। ਸਿਹਾਰੀ ਲੱਗਣ ਕਰਕੇ ਅਰਥ ਬਣ ਗਿਆ ਈਂਧਣ ਨਾਲ। ਜਦੋਂ ਸਿਹਾਰੀ ਲੱਗੀ, ਅਰਥ ਬਣ ਗਿਆ ਈਂਧਨ ਨਾਲ, ਲੱਕੜ ਨਾਲ। ਤੇ ਲੱਕੜ ਦੇ ਨਾਲ ਅੱਗ ਕਦੇ ਰੱਜਦੀ ਨਹੀਂ ਹੈ। ਤੇ ਇੱਕ ਵਚਨ ਹੋਰ ਹੈ, ਈਂਧਨ ਤੇ ਵੈਸੰਤਰ ਭਾਗੈ। ਈੜੀ ਨੂੰ ਟਿੱਪੀ ਵੀ ਲੱਗੀ ਹੋਈ, ਬਿਹਾਰੀ ਵੀ ਲੱਗੀ ਹੋਈ, ਧੱਦਾ ਨੰਨਾ, ਈਂਧਨ ਲੱਕੜ। ਜਿਵੇਂ ਲੱਕੜ ਤੋਂ ਅੱਗ ਭੱਜਦੀ ਹੈ, ਭਾਵ ਉਸ ਲੱਕੜ ਨੂੰ ਜਾਲਦੀ ਨਹੀਂ ਹੈ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਭਾਈ ਈਂਧਨ ਨੂੰ ਲੱਕੜੀ ਫੂਕਦੀ ਨਹੀਂ ਹੈ, ਉਹ ਰੱਬ ਦੇ ਭੈ ਕਰਕੇ, ਰੱਬ ਦੇ ਡਰ ਕਰਕੇ ਲੱਕੜ ਦੇ ਵਿੱਚ ਅੱਗ ਹੈ, ਪਰ ਲੱਕੜ ਨੂੰ ਉਹ ਸਾੜਦੀ ਨਹੀਂ ਹੈ। ਤੋ ਸਤਿਗੁਰੂ ਪਾਤਸ਼ਾਹ ਨੇ ਗੁਰਬਾਣੀ ਦੇ ਵਿੱਚ ਈਂਧਨ ਸ਼ਬਦ ਜਿੰਨੀ ਵਾਰ ਵੀ ਵਰਤਿਆ, ਉਹ ਬਾਲਣ ਵਾਸਤੇ ਹੈ, ਲੱਕੜਾਂ ਵਾਸਤੇ ਹੈ। ਇਸ ਤਰੀਕੇ ਦੇ ਨਾਲ ਗੁਰਬਾਣੀ ਦੇ ਵਿੱਚ ਇਹ ਜਿਹੜਾ ਸ਼ਬਦ ਈੜੀ ਬਿਹਾਰੀ ਧੱਦਾ ਨਾਣੇ ਨੌਂਕੜ ਈਂਧਣ, ਈੜੀ ਨੂੰ ਬਿਹਾਰੀ ਧੱਦਾ ਨੰਨਾ ਜਾਂ ਨੰਨੇ ਨੂੰ ਸਿਹਾਰੀ, ਈਂਧਨ, ਈੜੀ ਨੂੰ ਟਿੱਪੀ ਤੇ ਬਿਹਾਰੀ ਵੀ ਲੱਗੀ ਹੋਈ ਹੈ, ਧੱਦਾ ਤੇ ਨੰਨਾ, ਈਂਧਨ। ਪਾਠ ਸਾਰਿਆਂ ਦਾ ਈਂਧਨ ਹੀ ਹੈ, ਅਰਥ ਹੈ ਬਾਲਣ, ਲੱਕੜਾਂ। ਇਸ ਤਰੀਕੇ ਦੇ ਨਾਲ ਗੁਰਬਾਣੀ ਦੇ ਵਿੱਚ ਹੋਰ ਬਹੁਤ ਸਾਰੇ ਸ਼ਬਦ ਹਨ ਜੋ ਇਸ ਤਰ੍ਹਾਂ ਸਤਿਗੁਰ ਨੇ ਵਰਤੇ ਹੋਏ ਹਨ। ਹੌਲੀ ਹੌਲੀ ਆਪ ਸੰਗਤਾਂ ਦੇ ਨਾਲ ਸਾਰੇ ਸਾਂਝੇ ਕੀਤੇ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।